ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ ਤਿੰਨ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ Jalandhar ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ, ਉਸ ਐਪ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਬੈਨ ਭਾਰਤੀ ਨਿਊਜ਼ ਚੈਨਲਾਂ ਦੇ ਉੱਤੇ ਚੱਲੀਆਂ ਹੋਈਆਂ ਖਬਰਾਂ ਅਤੇ ਜਾਣਕਾਰੀ ISI ਨੂੰ ਭੇਜੀ ਜਾਂਦੀ ਸੀ। ਤਾਂ ਰਾਤ ਦੇ 1 ਵਜੇ ਦੇ ਕਰੀਬ ਜੋ ਹੈ ਗੁਜਰਾਤ ਪੁਲਿਸ Jalandhar ਪਹੁੰਚਦੀ ਹੈ ਤੇ ਭਾਰਗਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਜਰਾਤ ਪੁਲਿਸ ਆਪਣੇ ਨਾਲ ਇਸ ਨੂੰ ਲੈ ਕੇ ਚਲੀ ਗਈ ਹੈ। ਤਾਂ 25 ਮਰਲੇ ਦੇ ਪਲਾਟ ਦੇ ਵਿੱਚ ਕਰੋੜਾਂ ਦੀ ਕੋਠੀ ਜਿਹੜਾ ਹੈ ਇਹ ਬਣਾ ਰਿਹਾ ਸੀ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਭਾਰਤੀ ਚੈਨਲ ਬੈਨ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ, ਜੇ ਖੂਫੀਆ ਜਾਣਕਾਰੀ ਇਸ ਦੇ ਵੱਲੋਂ ਜਿਹੜੀ ਇਸ ਨੇ ਐਪ ਬਣਾਈ ਸੀ ਉਸ ਦੇ ਰਾਹੀਂ ISI ਨੂੰ ਭੇਜੀ ਜਾਂਦੀ ਸੀ। ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਇਸ ਦੀ ਭਾਲ ਕਰਦੀ ਕਰਦੀ ਗੁਜਰਾਤ ਪੁਲਿਸ ਅੱਧੀ ਰਾਤ ਨੂੰ Jalandhar ਪਹੁੰਚ ਜਾਂਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ Jalandhar ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ ਤੇ ਬੇਸਿਕ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਤਣਾਅ ਦੇ ਵਿਚਕਾਰ ਜਿਹੜੇ ਆ ਭਾਰਤੀ ਨਿਊਜ਼ ਚੈਨਲ ਕਈ ਬੈਨ ਕਰ ਦਿੱਤੇ ਗਏ ਸਨ, ਪਰ ਮੁਹੰਮਦ ਮੁਰਤਜ਼ਾ ਅਲੀ ਸਾਰੇ ਇੰਡੀਅਨ ਨਿਊਜ਼ ਚੈਨਲਸ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ ਹੋਈਆਂ ਸਨ, ਇਹ ਖਬਰਾਂ ਨੂੰ ਇਹ ਸਾਰਾ ਸੁਣਦਾ ਹੁੰਦਾ ਸੀ ਤੇ ਸਾਰੀ ਜਾਣਕਾਰੀ ISI ਨੂੰ ਮੁਹੱਈਆ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸ ਦੇ ਜ਼ਰੀਏ ਹੀ ISI ਜਿਹੜੀ ਹੈ ਭਾਰਤ ਦੇ ਅੰਦਰ ਚੱਲ ਰਹੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਇਹ ਸਾਰਾ ਕੰਮ ਵੀ ਇਹ ਜਿਹੜਾ ਪਾਕਿਸਤਾਨੀ ਜਾਸੂਸ ਸੀ, ਇਸ ਨੇ ਇੱਕ ਐਪ ਬਣਾਈ ਸੀ, ਐਪ ਦੇ ਰਾਹੀਂ ਕਰਦਾ ਸੀ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗ ਸਕੇ। ਭਾਰਤੀ ਚੈਨਲਾਂ ਦੀ ਸਾਰੀ ਜਾਣਕਾਰੀ ਉਸ ਐਪ ਦੇ ਵਿੱਚ ਅਪਲੋਡ ਕੀਤੀ ਜਾਂਦੀ ਸੀ। ਅਲੀ ਨੇ ਇਸ ਐਪ ਦੇ ਲਈ ਪਾਕਿਸਤਾਨ ਤੋਂ ਕਾਫੀ ਜ਼ਿਆਦਾ ਪੈਸਿਆਂ ਦੀ ਵੀ ਮੰਗ ਕੀਤੀ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਅਲੀ ਨੇ ਚੈਨਲਾਂ ਦੇ ਉੱਤੇ ਚੱਲ ਰਹੀਆਂ ਖਬਰਾਂ ਸਣੇ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ISI ਨੂੰ ਮੁਹੱਈਆ ਕਰਵਾਈਆਂ ਨੇ। ਤਾਂ ਗੁਜਰਾਤ ਪੁਲਿਸ ਦੇ ਸੂਤਰਾਂ ਦੇ ਮੁਤਾਬਿਕ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਨੇ ਹਾਲ ਹੀ ਦੇ ਵਿੱਚ ਗਾਂਧੀ ਨਗਰ ਦੇ ਵਿੱਚ 25 ਮਰਲੇ ਦਾ ਪਲਾਟ ਖਰੀਦਿਆ ਸੀ, ਜਿਸ ਦੇ ਵਿੱਚ ਉਹ 1.5 ਕਰੋੜ ਰੁਪਏ ਖਰਚ ਕੇ ਆਲੀਸ਼ਾਨ ਮਕਾਨ ਬਣਵਾ ਰਿਹਾ ਸੀ। ਪੁਲਿਸ ਨੇ ਜਦੋਂ ਉਸਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਤਾਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਇਸ ਦਾ ਸਾਹਮਣੇ ਆਇਆ। ਪਰ ਹੁਣ ਇਹ ਪੁਲਿਸ ਦੇ ਹੱਥੇ ਜੋ ਹੈ ਚੜ੍ਹ ਚੁੱਕਿਆ ਹੈ। ਵੱਡੀ ਕਾਮਯਾਬੀ ਲੱਗੀ ਹੈ Gujarat Police ਦੇ ਹੱਥ। ਭਾਰਤ ਦੇ ਵਿੱਚ ਰਹਿ ਕੇ, ਬਿਹਾਰ ਦਾ ਰਹਿਣ ਵਾਲਾ ਹੈ, ਜਲੰਧਰ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਸੀ। ਪਾਕਿਸਤਾਨ ਨੂੰ ਸਾਰੀ ਜਾਣਕਾਰੀ ਇਸ ਦੇ ਵੱਲੋਂ ਐਪ ਬਣਾ ਕੇ ਦਿੱਤੀ ਜਾਂਦੀ ਸੀ ਤੇ ਉੱਥੋਂ ਵੀ ਕਰੋੜਾਂ ਰੁਪਏ ਦੀ ਮੰਗ ਜਿਹੜੀ ਹੈ ਇਸ ਦੇ ਵੱਲੋਂ ਕੀਤੀ ਗਈ ਸੀ। ਤੇ ਹੁਣ ਜਲੰਧਰ ਦੇ ਵਿੱਚ ਹੀ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਇਸ ਦੇ ਵੱਲੋਂ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। 25 ਮਰਲੇ ਦਾ ਪਲਾਟ ਵੀ ਇਸ ਨੇ ਖਰੀਦ ਲਿਆ ਸੀ, ਪਰ ਫਿਲਹਾਲ ਦੀ ਘੜੀ ਇਹ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਧੀ ਰਾਤ ਨੂੰ ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ। ਜਲੰਧਰ ਪਹੁੰਚ ਕੇ ਜੋ ਹੈ ਇਸ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜਾ ਕਿ ਭਾਰਤ ਦਾ ਹੀ ਖਾ ਕੇ, ਪੰਜਾਬ ਦਾ ਖਾ ਕੇ ਪੰਜਾਬ ਅਤੇ ਭਾਰਤੀਆਂ ਦੇ ਨਾਲ ਹੀ ਦਗਾ ਕਰ ਰਿਹਾ ਸੀ। ਭਾਰਤੀ ਚੈਨਲਾਂ ਦੇ ਉੱਤੇ ਜਿਹੜੀਆਂ ਖਬਰਾਂ ਚੱਲਦੀਆਂ ਸੀ, ਉਹ ਸਾਰੀਆਂ ਇਸ ਐਪ, ਇੱਕ ਜਿਹੜੀ ਐਪ ਇਸ ਨੇ ਬਣਾਈ ਸੀ, ਉਸ ਦੇ ਵਿੱਚ ਅਪਲੋਡ ਕਰ ਦਿੰਦਾ ਸੀ ਤੇ ਅੱਗੇ ISI ਨੂੰ ਭੇਜ ਦਿੰਦਾ ਸੀ। ਖੂਫੀਆ ਜਾਣਕਾਰੀਆਂ ਵੀ ਜਿਹੜੀਆਂ ਇਸ ਦੇ ਵੱਲੋਂ ISI ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਸਨ। ਬਦਲੇ ਦੇ ਵਿੱਚ ਇਸ ਨੇ ਕਰੋੜਾਂ ਰੁਪਏ ਜਿਹੜੇ ਆ ਪਾਕਿਸਤਾਨ ਤੋਂ ਮੰਗੇ ਸਨ। ਤੇ ਇਹੀ ਕਾਰਨ ਹੈ, ਸੂਤਰਾਂ ਮੁਤਾਬਿਕ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਦੇ ਵੱਲੋਂ 25 ਮਰਲੇ ਦਾ ਪਲਾਟ ਖਰੀਦ ਕੇ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਜਿਹੜੀ ਹੈ ਤਿਆਰ ਕਰਨ ਦੀਆਂ ਤਿਆਰੀਆਂ ਇਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ। ਬੈਂਕ ਖਾਤਿਆਂ ਦੇ ਵਿੱਚ ਵੀ ਇਸ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਕੀਤਾ ਗਿਆ। ਆਮ ਵਿਅਕਤੀ ਇੰਨਾ ਜ਼ਿਆਦਾ ਲੈਣ ਦੇਣ ਨਹੀਂ ਕਰ ਸਕਦਾ, ਇੰਨੇ ਪੈਸੇ ਇਸ ਦੇ ਕੋਲੋਂ ਕਿਸ ਤਰ੍ਹਾਂ ਆਏ? ਤਾਂ ਗੁਜਰਾਤ ਪੁਲਿਸ ਇਸ ਨੂੰ ਆਪਣੇ ਨਾਲ ਲੈ ਕੇ ਚਲੀ ਗਈ ਹੈ ਤੇ ਉੱਥੇ ਜਾ ਕੇ ਇਸ ਦੇ ਕੋਲੋਂ ਸਾਰੀ ਪੁੱਛ ਪੜਤਾਲ ਕੀਤੀ ਜਾਵੇਗੀ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨੀ ਜਾਸੂਸ ਦੇ ਨਾਲ ਜੁੜੀ ਹੋਈ ਹੈ, ਜਿਹੜਾ ਕਿ Jalandhar ਤੋਂ ਗ੍ਰਿਫਤਾਰ ਕੀਤਾ ਗਿਆ ਹੈ। Gujarat Police Jalandhar ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਇਸ ਕਰੋੜਪਤੀ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ISI ਨੂੰ ਇੱਕ ਖੁਫੀਆ ਜਾਣਕਾਰੀ ਜਿਹੜੀ ਹੈ ਭੇਜੀ ਜਾ ਰਹੀ ਸੀ ਇਸ ਸ਼ਖਸ ਦੇ ਵੱਲੋਂ ਤੇ ਗੁਜਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Jalandhar ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। 25 ਮਰਲੇ ਦੇ ਮਕਾਨ ਦੇ ਵਿੱਚ ਇਹ ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ 3 ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ Jalandhar ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ ਉਸ ਐਪ ਦੇ ਰਾਹੀਂ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨੀ ਜਾਸੂਸ ਦੇ ਨਾਲ ਜੁੜੀ ਹੋਈ ਹੈ, ਜਿਹੜਾ ਕਿ Jalandhar ਤੋਂ ਗ੍ਰਿਫਤਾਰ ਕੀਤਾ ਗਿਆ ਹੈ। Gujarat Police Jalandhar ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਇਸ ਕਰੋੜਪਤੀ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ISI ਨੂੰ ਇੱਕ ਖੁਫੀਆ ਜਾਣਕਾਰੀ ਜਿਹੜੀ ਹੈ ਭੇਜੀ ਜਾ ਰਹੀ ਸੀ ਇਸ ਸ਼ਖਸ ਦੇ ਵੱਲੋਂ ਤੇ ਗੁਜਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Jalandhar ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। 25 ਮਰਲੇ ਦੇ ਮਕਾਨ ਦੇ ਵਿੱਚ ਇਹ ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ 3 ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ Jalandhar ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ ਉਸ ਐਪ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਬੈਨ ਭਾਰਤੀ ਨਿਊਜ਼ ਚੈਨਲਾਂ ਦੇ ਉੱਤੇ ਚੱਲੀਆਂ ਹੋਈਆਂ ਖਬਰਾਂ ਅਤੇ ਜਾਣਕਾਰੀ ISI ਨੂੰ ਭੇਜੀ ਜਾਂਦੀ ਸੀ। ਤਾਂ ਰਾਤ ਦੇ 1 ਵਜੇ ਦੇ ਕਰੀਬ ਜੋ ਹੈ Gujarat Police Jalandhar ਪਹੁੰਚਦੀ ਹੈ ਤੇ ਭਾਰਗਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਜਰਾਤ ਪੁਲਿਸ ਆਪਣੇ ਨਾਲ ਇਸ ਨੂੰ ਲੈ ਕੇ ਚਲੀ ਗਈ ਹੈ। ਤਾਂ 25 ਮਰਲੇ ਦੇ ਪਲਾਟ ਦੇ ਵਿੱਚ ਕਰੋੜਾਂ ਦੀ ਕੋਠੀ ਜਿਹੜਾ ਹੈ ਇਹ ਬਣਾ ਰਿਹਾ ਸੀ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਭਾਰਤੀ ਚੈਨਲ ਬੈਨ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ, ਜੇ ਖੂਫੀਆ ਜਾਣਕਾਰੀ ਇਸ ਦੇ ਵੱਲੋਂ ਜਿਹੜੀ ਇਸ ਨੇ ਐਪ ਬਣਾਈ ਸੀ ਉਸ ਦੇ ਰਾਹੀਂ ISI ਨੂੰ ਭੇਜੀ ਜਾਂਦੀ ਸੀ। ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਇਸ ਦੀ ਭਾਲ ਕਰਦੀ ਕਰਦੀ ਗੁਜਰਾਤ ਪੁਲਿਸ ਅੱਧੀ ਰਾਤ ਨੂੰ ਜਲੰਧਰ ਪਹੁੰਚ ਜਾਂਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜਲੰਧਰ ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ ਤੇ ਬੇਸਿਕ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਤਣਾਅ ਦੇ ਵਿਚਕਾਰ ਜਿਹੜੇ ਆ ਭਾਰਤੀ ਨਿਊਜ਼ ਚੈਨਲ ਕਈ ਬੈਨ ਕਰ ਦਿੱਤੇ ਗਏ ਸਨ, ਪਰ ਮੁਹੰਮਦ ਮੁਰਤਜ਼ਾ ਅਲੀ ਸਾਰੇ ਇੰਡੀਅਨ ਨਿਊਜ਼ ਚੈਨਲਸ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ ਹੋਈਆਂ ਸਨ, ਇਹ ਖਬਰਾਂ ਨੂੰ ਇਹ ਸਾਰਾ ਸੁਣਦਾ ਹੁੰਦਾ ਸੀ ਤੇ ਸਾਰੀ ਜਾਣਕਾਰੀ ISI ਨੂੰ ਮੁਹੱਈਆ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸ ਦੇ ਜ਼ਰੀਏ ਹੀ ISI ਜਿਹੜੀ ਹੈ ਭਾਰਤ ਦੇ ਅੰਦਰ ਚੱਲ ਰਹੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਇਹ ਸਾਰਾ ਕੰਮ ਵੀ ਇਹ ਜਿਹੜਾ ਪਾਕਿਸਤਾਨੀ ਜਸੂਸ ਸੀ, ਇਸ ਨੇ ਇੱਕ ਐਪ ਬਣਾਈ ਸੀ, ਐਪ ਦੇ ਰਾਹੀਂ ਕਰਦਾ ਸੀ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗ ਸਕੇ। ਭਾਰਤੀ ਚੈਨਲਾਂ ਦੀ ਸਾਰੀ ਜਾਣਕਾਰੀ ਉਸ ਐਪ ਦੇ ਵਿੱਚ ਅਪਲੋਡ ਕੀਤੀ ਜਾਂਦੀ ਸੀ। ਅਲੀ ਨੇ ਇਸ ਐਪ ਦੇ ਲਈ ਪਾਕਿਸਤਾਨ ਤੋਂ ਕਾਫੀ ਜ਼ਿਆਦਾ ਪੈਸਿਆਂ ਦੀ ਵੀ ਮੰਗ ਕੀਤੀ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਅਲੀ ਨੇ ਚੈਨਲਾਂ ਦੇ ਉੱਤੇ ਚੱਲ ਰਹੀਆਂ ਖਬਰਾਂ ਸਣੇ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ISI ਨੂੰ ਮੁਹੱਈਆ ਕਰਵਾਈਆਂ ਨੇ। ਤਾਂ ਗੁਜਰਾਤ ਪੁਲਿਸ ਦੇ ਸੂਤਰਾਂ ਦੇ ਮੁਤਾਬਿਕ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਨੇ ਹਾਲ ਹੀ ਦੇ ਵਿੱਚ ਗਾਂਧੀ ਨਗਰ ਦੇ ਵਿੱਚ 25 ਮਰਲੇ ਦਾ ਪਲਾਟ ਖਰੀਦਿਆ ਸੀ, ਜਿਸ ਦੇ ਵਿੱਚ ਉਹ 1.5 ਕਰੋੜ ਰੁਪਏ ਖਰਚ ਕੇ ਆਲੀਸ਼ਾਨ ਮਕਾਨ ਬਣਵਾ ਰਿਹਾ ਸੀ। ਪੁਲਿਸ ਨੇ ਜਦੋਂ ਉਸਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਤਾਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਇਸ ਦਾ ਸਾਹਮਣੇ ਆਇਆ, ਪਰ ਹੁਣ ਇਹ ਪੁਲਿਸ ਦੇ ਹੱਥੇ ਜੋ ਹੈ ਚੜ੍ਹ ਚੁੱਕਿਆ ਹੈ। ਵੱਡੀ ਕਾਮਯਾਬੀ ਲੱਗੀ ਹੈ ਗੁਜਰਾਤ ਪੁਲਿਸ ਦੇ ਹੱਥ। ਭਾਰਤ ਦੇ ਵਿੱਚ ਰਹਿ ਕੇ, ਬਿਹਾਰ ਦਾ ਰਹਿਣ ਵਾਲਾ ਹੈ, ਜਲੰਧਰ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਸੀ। ਪਾਕਿਸਤਾਨ ਨੂੰ ਸਾਰੀ ਜਾਣਕਾਰੀ ਇਸ ਦੇ ਵੱਲੋਂ ਐਪ ਬਣਾ ਕੇ ਦਿੱਤੀ ਜਾਂਦੀ ਸੀ ਤੇ ਉੱਥੋਂ ਵੀ ਕਰੋੜਾਂ ਰੁਪਏ ਦੀ ਮੰਗ ਜਿਹੜੀ ਹੈ ਇਸ ਦੇ ਵੱਲੋਂ ਕੀਤੀ ਗਈ ਸੀ। ਤੇ ਹੁਣ ਜਲੰਧਰ ਦੇ ਵਿੱਚ ਹੀ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਇਸ ਦੇ ਵੱਲੋਂ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। 25 ਮਰਲੇ ਦਾ ਪਲਾਟ ਵੀ ਇਸ ਨੇ ਖਰੀਦ ਲਿਆ ਸੀ, ਪਰ ਫਿਲਹਾਲ ਦੀ ਘੜੀ ਇਹ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਧੀ ਰਾਤ ਨੂੰ ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ। ਜਲੰਧਰ ਪਹੁੰਚ ਕੇ ਜੋ ਹੈ ਇਸ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜਾ ਕਿ ਭਾਰਤ ਦਾ ਹੀ ਖਾ ਕੇ, ਪੰਜਾਬ ਦਾ ਖਾ ਕੇ, ਪੰਜਾਬ ਅਤੇ ਭਾਰਤੀਆਂ ਦੇ ਨਾਲ ਹੀ ਦਗਾ ਕਰ ਰਿਹਾ ਸੀ। ਭਾਰਤੀ ਚੈਨਲਾਂ ਦੇ ਉੱਤੇ ਜਿਹੜੀਆਂ ਖਬਰਾਂ ਚੱਲਦੀਆਂ ਸੀ, ਉਹ ਸਾਰੀਆਂ ਇਸ ਐਪ, ਇੱਕ ਜਿਹੜੀ ਐਪ ਇਸ ਨੇ ਬਣਾਈ ਸੀ, ਉਸ ਦੇ ਵਿੱਚ ਅਪਲੋਡ ਕਰ ਦਿੰਦਾ ਸੀ ਤੇ ਅੱਗੇ ISI ਨੂੰ ਭੇਜ ਦਿੰਦਾ ਸੀ। ਖੂਫੀਆ ਜਾਣਕਾਰੀਆਂ ਵੀ ਜਿਹੜੀਆਂ ਇਸ ਦੇ ਵੱਲੋਂ ISI ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਸਨ। ਬਦਲੇ ਦੇ ਵਿੱਚ ਇਸ ਨੇ ਕਰੋੜਾਂ ਰੁਪਏ ਜਿਹੜੇ ਆ ਪਾਕਿਸਤਾਨ ਤੋਂ ਮੰਗੇ ਸਨ ਤੇ ਇਹੀ ਕਾਰਨ ਹੈ, ਸੂਤਰਾਂ ਮੁਤਾਬਿਕ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਦੇ ਵੱਲੋਂ 25 ਮਰਲੇ ਦਾ ਪਲਾਟ ਖਰੀਦ ਕੇ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਜਿਹੜੀ ਹੈ ਤਿਆਰ ਕਰਨ ਦੀਆਂ ਤਿਆਰੀਆਂ ਇਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ। ਬੈਂਕ ਖਾਤਿਆਂ ਦੇ ਵਿੱਚ ਵੀ ਇਸ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਕੀਤਾ ਗਿਆ। ਆਮ ਵਿਅਕਤੀ ਇੰਨਾ ਜ਼ਿਆਦਾ ਲੈਣ ਦੇਣ ਨਹੀਂ ਕਰ ਸਕਦਾ, ਇੰਨੇ ਪੈਸੇ ਇਸ ਦੇ ਕੋਲੋਂ ਕਿਸ ਤਰ੍ਹਾਂ ਆਏ? ਤਾਂ ਗੁਜਰਾਤ ਪੁਲਿਸ ਇਸ ਨੂੰ ਆਪਣੇ ਨਾਲ ਲੈ ਕੇ ਚਲੀ ਗਈ ਹੈ ਤੇ ਉੱਥੇ ਜਾ ਕੇ ਇਸ ਦੇ ਕੋਲੋਂ ਸਾਰੀ ਪੁੱਛ ਪੜਤਾਲ ਕੀਤੀ ਜਾਵੇਗੀ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨੀ ਜਾਸੂਸ ਦੇ ਨਾਲ ਜੁੜੀ ਹੋਈ ਹੈ, ਜਿਹੜਾ ਕਿ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਇਸ ਕਰੋੜਪਤੀ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ISI ਨੂੰ ਇੱਕ ਖੁਫੀਆ ਜਾਣਕਾਰੀ ਜਿਹੜੀ ਹੈ ਭੇਜੀ ਜਾ ਰਹੀ ਸੀ ਇਸ ਸ਼ਖਸ ਦੇ ਵੱਲੋਂ ਤੇ ਗੁਜਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਲੰਧਰ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। 25 ਮਰਲੇ ਦੇ ਮਕਾਨ ਦੇ ਵਿੱਚ ਇਹ ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ 3 ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ ਜਲੰਧਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ, ਉਸ ਐਪ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਬੈਨ ਭਾਰਤੀ ਨਿਊਜ਼ ਚੈਨਲਾਂ ਦੇ ਉੱਤੇ ਚੱਲੀਆਂ ਹੋਈਆਂ ਖਬਰਾਂ ਅਤੇ ਜਾਣਕਾਰੀ ISI ਨੂੰ ਭੇਜੀ ਜਾਂਦੀ ਸੀ। ਤਾਂ ਰਾਤ ਦੇ 1 ਵਜੇ ਦੇ ਕਰੀਬ ਜੋ ਹੈ Gujarat Police Jalandhar ਪਹੁੰਚਦੀ ਹੈ ਤੇ ਭਾਗਰਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਜਰਾਤ ਪੁਲਿਸ ਆਪਣੇ ਨਾਲ ਇਸ ਨੂੰ ਲੈ ਕੇ ਚਲੀ ਗਈ ਹੈ। ਤਾਂ 25 ਮਰਲੇ ਦੇ ਪਲਾਟ ਦੇ ਵਿੱਚ ਕਰੋੜਾਂ ਦੀ ਕੋਠੀ ਜਿਹੜਾ ਹੈ ਇਹ ਬਣਾ ਰਿਹਾ ਸੀ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਭਾਰਤੀ ਚੈਨਲ ਬੈਨ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ, ਜੇ ਖੂਫੀਆ ਜਾਣਕਾਰੀ ਇਸ ਦੇ ਵੱਲੋਂ ਜਿਹੜੀ ਇਸ ਨੇ ਐਪ ਬਣਾਈ ਸੀ ਉਸ ਦੇ ਰਾਹੀਂ ISI ਨੂੰ ਭੇਜੀ ਜਾਂਦੀ ਸੀ। ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਇਸ ਦੀ ਭਾਲ ਕਰਦੀ ਕਰਦੀ ਗੁਜਰਾਤ ਪੁਲਿਸ ਅੱਧੀ ਰਾਤ ਨੂੰ ਜਲੰਧਰ ਪਹੁੰਚ ਜਾਂਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜਲੰਧਰ ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ ਤੇ ਬੇਸਿਕ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਤਣਾਅ ਦੇ ਵਿਚਕਾਰ ਜਿਹੜੇ ਆ ਭਾਰਤੀ ਨਿਊਜ਼ ਚੈਨਲ ਕਈ ਬੈਨ ਕਰ ਦਿੱਤੇ ਗਏ ਸਨ, ਪਰ ਮੁਹੰਮਦ ਮੁਰਤਜ਼ਾ ਅਲੀ ਸਾਰੇ ਇੰਡੀਅਨ ਨਿਊਜ਼ ਚੈਨਲਸ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ ਹੋਈਆਂ ਸਨ, ਇਹ ਖਬਰਾਂ ਨੂੰ ਇਹ ਸਾਰਾ ਸੁਣਦਾ ਹੁੰਦਾ ਸੀ ਤੇ ਸਾਰੀ ਜਾਣਕਾਰੀ ISI ਨੂੰ ਮੁਹੱਈਆ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸ ਦੇ ਜ਼ਰੀਏ ਹੀ ISI ਜਿਹੜੀ ਹੈ ਭਾਰਤ ਦੇ ਅੰਦਰ ਚੱਲ ਰਹੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਇਹ ਸਾਰਾ ਕੰਮ ਵੀ ਇਹ ਜਿਹੜਾ ਪਾਕਿਸਤਾਨੀ ਜਸੂਸ ਸੀ, ਇਸ ਨੇ ਇੱਕ ਐਪ ਬਣਾਈ ਸੀ, ਐਪ ਦੇ ਰਾਹੀਂ ਕਰਦਾ ਸੀ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗ ਸਕੇ। ਭਾਰਤੀ ਚੈਨਲਾਂ ਦੀ ਸਾਰੀ ਜਾਣਕਾਰੀ ਉਸ ਐਪ ਦੇ ਵਿੱਚ ਅਪਲੋਡ ਕੀਤੀ ਜਾਂਦੀ ਸੀ। ਅਲੀ ਨੇ ਇਸ ਐਪ ਦੇ ਲਈ ਪਾਕਿਸਤਾਨ ਤੋਂ ਕਾਫੀ ਜ਼ਿਆਦਾ ਪੈਸਿਆਂ ਦੀ ਵੀ ਮੰਗ ਕੀਤੀ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਅਲੀ ਨੇ ਚੈਨਲਾਂ ਦੇ ਉੱਤੇ ਚੱਲ ਰਹੀਆਂ ਖਬਰਾਂ ਸਣੇ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ISI ਨੂੰ ਮੁਹੱਈਆ ਕਰਵਾਈਆਂ ਨੇ। ਤਾਂ ਗੁਜਰਾਤ ਪੁਲਿਸ ਦੇ ਸੂਤਰਾਂ ਦੇ ਮੁਤਾਬਿਕ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਨੇ ਹਾਲ ਹੀ ਦੇ ਵਿੱਚ ਗਾਂਧੀ ਨਗਰ ਦੇ ਵਿੱਚ 25 ਮਰਲੇ ਦਾ ਪਲਾਟ ਖਰੀਦਿਆ ਸੀ, ਜਿਸ ਦੇ ਵਿੱਚ ਉਹ 1.5 ਕਰੋੜ ਰੁਪਏ ਖਰਚ ਕੇ ਆਲੀਸ਼ਾਨ ਮਕਾਨ ਬਣਵਾ ਰਿਹਾ ਸੀ। ਪੁਲਿਸ ਨੇ ਜਦੋਂ ਉਸਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਤਾਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਇਸ ਦਾ ਸਾਹਮਣੇ ਆਇਆ, ਪਰ ਹੁਣ ਇਹ ਪੁਲਿਸ ਦੇ ਹੱਥੇ ਜੋ ਹੈ ਚੜ ਚੁੱਕਿਆ ਹੈ। ਵੱਡੀ ਕਾਮਯਾਬੀ ਲੱਗੀ ਹੈ ਗੁਜਰਾਤ ਪੁਲਿਸ ਦੇ ਹੱਥ। ਭਾਰਤ ਦੇ ਵਿੱਚ ਰਹਿ ਕੇ, ਬਿਹਾਰ ਦਾ ਰਹਿਣ ਵਾਲਾ ਹੈ, ਜਲੰਧਰ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਸੀ। ਪਾਕਿਸਤਾਨ ਨੂੰ ਸਾਰੀ ਜਾਣਕਾਰੀ ਇਸ ਦੇ ਵੱਲੋਂ ਐਪ ਬਣਾ ਕੇ ਦਿੱਤੀ ਜਾਂਦੀ ਸੀ ਤੇ ਉੱਥੋਂ ਵੀ ਕਰੋੜਾਂ ਰੁਪਏ ਦੀ ਮੰਗ ਜਿਹੜੀ ਹੈ ਇਸ ਦੇ ਵੱਲੋਂ ਕੀਤੀ ਗਈ ਸੀ। ਤੇ ਹੁਣ ਜਲੰਧਰ ਦੇ ਵਿੱਚ ਹੀ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਇਸ ਦੇ ਵੱਲੋਂ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। 25 ਮਰਲੇ ਦਾ ਪਲਾਟ ਵੀ ਇਸ ਨੇ ਖਰੀਦ ਲਿਆ ਸੀ, ਪਰ ਫਿਲਹਾਲ ਦੀ ਘੜੀ ਇਹ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਧੀ ਰਾਤ ਨੂੰ ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ। ਜਲੰਧਰ ਪਹੁੰਚ ਕੇ ਜੋ ਹੈ ਇਸ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜਾ ਕਿ ਭਾਰਤ ਦਾ ਹੀ ਖਾ ਕੇ, ਪੰਜਾਬ ਦਾ ਖਾ ਕੇ ਪੰਜਾਬ ਅਤੇ ਭਾਰਤੀਆਂ ਦੇ ਨਾਲ ਹੀ ਦਗਾ ਕਰ ਰਿਹਾ ਸੀ। ਭਾਰਤੀ ਚੈਨਲਾਂ ਦੇ ਉੱਤੇ ਜਿਹੜੀਆਂ ਖਬਰਾਂ ਚੱਲਦੀਆਂ ਸੀ, ਉਹ ਸਾਰੀਆਂ ਇਸ ਐਪ, ਇੱਕ ਜਿਹੜੀ ਐਪ ਇਸ ਨੇ ਬਣਾਈ ਸੀ, ਉਸ ਦੇ ਵਿੱਚ ਅਪਲੋਡ ਕਰ ਦਿੰਦਾ ਸੀ ਤੇ ਅੱਗੇ ISI ਨੂੰ ਭੇਜ ਦਿੰਦਾ ਸੀ। ਖੂਫੀਆ ਜਾਣਕਾਰੀਆਂ ਵੀ ਜਿਹੜੀਆਂ ਇਸ ਦੇ ਵੱਲੋਂ ISI ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਸਨ। ਬਦਲੇ ਦੇ ਵਿੱਚ ਇਸ ਨੇ ਕਰੋੜਾਂ ਰੁਪਏ ਜਿਹੜੇ ਆ ਪਾਕਿਸਤਾਨ ਤੋਂ ਮੰਗੇ ਸਨ ਤੇ ਇਹੀ ਕਾਰਨ ਹੈ, ਸੂਤਰਾਂ ਮੁਤਾਬਿਕ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਦੇ ਵੱਲੋਂ 25 ਮਰਲੇ ਦਾ ਪਲਾਟ ਖਰੀਦ ਕੇ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਜਿਹੜੀ ਹੈ ਤਿਆਰ ਕਰਨ ਦੀਆਂ ਤਿਆਰੀਆਂ ਇਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ। ਬੈਂਕ ਖਾਤਿਆਂ ਦੇ ਵਿੱਚ ਵੀ ਇਸ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਕੀਤਾ ਗਿਆ। ਆਮ ਵਿਅਕਤੀ ਇੰਨਾ ਜ਼ਿਆਦਾ ਲੈਣ ਦੇਣ ਨਹੀਂ ਕਰ ਸਕਦਾ, ਇੰਨੇ ਪੈਸੇ ਇਸ ਦੇ ਕੋਲੋਂ ਕਿਸ ਤਰ੍ਹਾਂ ਆਏ? ਤਾਂ ਗੁਜਰਾਤ ਪੁਲਿਸ ਇਸ ਨੂੰ ਆਪਣੇ ਨਾਲ ਲੈ ਕੇ ਚਲੀ ਗਈ ਹੈ ਤੇ ਉੱਥੇ ਜਾ ਕੇ ਇਸ ਦੇ ਕੋਲੋਂ ਸਾਰੀ ਪੁੱਛ ਪੜਤਾਲ ਕੀਤੀ ਜਾਵੇਗੀ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨੀ ਜਾਸੂਸ ਦੇ ਨਾਲ ਜੁੜੀ ਹੋਈ ਹੈ, ਜਿਹੜਾ ਕਿ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਇਸ ਕਰੋੜਪਤੀ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ISI ਨੂੰ ਇੱਕ ਖੁਫੀਆ ਜਾਣਕਾਰੀ ਜਿਹੜੀ ਹੈ ਭੇਜੀ ਜਾ ਰਹੀ ਸੀ ਇਸ ਸ਼ਖਸ ਦੇ ਵੱਲੋਂ ਤੇ ਗੁਜਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਲੰਧਰ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। 25 ਮਰਲੇ ਦੇ ਮਕਾਨ ਦੇ ਵਿੱਚ ਇਹ ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ 3 ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ ਜਲੰਧਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ, ਉਸ ਐਪ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਬੈਨ ਭਾਰਤੀ ਨਿਊਜ਼ ਚੈਨਲਾਂ ਦੇ ਉੱਤੇ ਚੱਲੀਆਂ ਹੋਈਆਂ ਖਬਰਾਂ ਅਤੇ ਜਾਣਕਾਰੀ ISI ਨੂੰ ਭੇਜੀ ਜਾਂਦੀ ਸੀ। ਤਾਂ ਰਾਤ ਦੇ 1 ਵਜੇ ਦੇ ਕਰੀਬ ਜੋ ਹੈ Gujarat Police Jalandhar ਪਹੁੰਚਦੀ ਹੈ ਤੇ ਭਾਗਰਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਜਰਾਤ ਪੁਲਿਸ ਆਪਣੇ ਨਾਲ ਇਸ ਨੂੰ ਲੈ ਕੇ ਚਲੀ ਗਈ ਹੈ। ਤਾਂ 25 ਮਰਲੇ ਦੇ ਪਲਾਟ ਦੇ ਵਿੱਚ ਕਰੋੜਾਂ ਦੀ ਕੋਠੀ ਜਿਹੜਾ ਹੈ ਇਹ ਬਣਾ ਰਿਹਾ ਸੀ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਭਾਰਤੀ ਚੈਨਲ ਬੈਨ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ, ਜੇ ਖੂਫੀਆ ਜਾਣਕਾਰੀ ਇਸ ਦੇ ਵੱਲੋਂ ਜਿਹੜੀ ਇਸ ਨੇ ਐਪ ਬਣਾਈ ਸੀ ਉਸ ਦੇ ਰਾਹੀਂ ISI ਨੂੰ ਭੇਜੀ ਜਾਂਦੀ ਸੀ। ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਇਸ ਦੀ ਭਾਲ ਕਰਦੀ ਕਰਦੀ ਗੁਜਰਾਤ ਪੁਲਿਸ ਅੱਧੀ ਰਾਤ ਨੂੰ ਜਲੰਧਰ ਪਹੁੰਚ ਜਾਂਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜਲੰਧਰ ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ ਤੇ ਬੇਸਿਕ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਤਣਾਅ ਦੇ ਵਿਚਕਾਰ ਜਿਹੜੇ ਆ ਭਾਰਤੀ ਨਿਊਜ਼ ਚੈਨਲ ਕਈ ਬੈਨ ਕਰ ਦਿੱਤੇ ਗਏ ਸਨ, ਪਰ ਮੁਹੰਮਦ ਮੁਰਤਜ਼ਾ ਅਲੀ ਸਾਰੇ ਇੰਡੀਅਨ ਨਿਊਜ਼ ਚੈਨਲਸ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ ਹੋਈਆਂ ਸਨ, ਇਹ ਖਬਰਾਂ ਨੂੰ ਇਹ ਸਾਰਾ ਸੁਣਦਾ ਹੁੰਦਾ ਸੀ ਤੇ ਸਾਰੀ ਜਾਣਕਾਰੀ ISI ਨੂੰ ਮੁਹੱਈਆ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸ ਦੇ ਜ਼ਰੀਏ ਹੀ ISI ਜਿਹੜੀ ਹੈ ਭਾਰਤ ਦੇ ਅੰਦਰ ਚੱਲ ਰਹੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਇਹ ਸਾਰਾ ਕੰਮ ਵੀ ਇਹ ਜਿਹੜਾ ਪਾਕਿਸਤਾਨੀ ਜਸੂਸ ਸੀ, ਇਸ ਨੇ ਇੱਕ ਐਪ ਬਣਾਈ ਸੀ, ਐਪ ਦੇ ਰਾਹੀਂ ਕਰਦਾ ਸੀ ਤਾਂ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗ ਸਕੇ। ਭਾਰਤੀ ਚੈਨਲਾਂ ਦੀ ਸਾਰੀ ਜਾਣਕਾਰੀ ਉਸ ਐਪ ਦੇ ਵਿੱਚ ਅਪਲੋਡ ਕੀਤੀ ਜਾਂਦੀ ਸੀ। ਅਲੀ ਨੇ ਇਸ ਐਪ ਦੇ ਲਈ ਪਾਕਿਸਤਾਨ ਤੋਂ ਕਾਫੀ ਜ਼ਿਆਦਾ ਪੈਸਿਆਂ ਦੀ ਵੀ ਮੰਗ ਕੀਤੀ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਅਲੀ ਨੇ ਚੈਨਲਾਂ ਦੇ ਉੱਤੇ ਚੱਲ ਰਹੀਆਂ ਖਬਰਾਂ ਸਣੇ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ISI ਨੂੰ ਮੁਹੱਈਆ ਕਰਵਾਈਆਂ ਨੇ। ਤਾਂ ਗੁਜਰਾਤ ਪੁਲਿਸ ਦੇ ਸੂਤਰਾਂ ਦੇ ਮੁਤਾਬਿਕ, ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਨੇ ਹਾਲ ਹੀ ਦੇ ਵਿੱਚ ਗਾਂਧੀ ਨਗਰ ਦੇ ਵਿੱਚ 25 ਮਰਲੇ ਦਾ ਪਲਾਟ ਖਰੀਦਿਆ ਸੀ, ਜਿਸ ਦੇ ਵਿੱਚ ਉਹ 1.5 ਕਰੋੜ ਰੁਪਏ ਖਰਚ ਕੇ ਆਲੀਸ਼ਾਨ ਮਕਾਨ ਬਣਵਾ ਰਿਹਾ ਸੀ। ਪੁਲਿਸ ਨੇ ਜਦੋਂ ਉਸਦੇ ਬੈਂਕ ਖਾਤਿਆਂ ਦੀ ਜਾਂਚ ਕੀਤੀ ਤਾਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਇਸ ਦਾ ਸਾਹਮਣੇ ਆਇਆ, ਪਰ ਹੁਣ ਇਹ ਪੁਲਿਸ ਦੇ ਹੱਥੇ ਜੋ ਹੈ ਚੜ ਚੁੱਕਿਆ ਹੈ। ਵੱਡੀ ਕਾਮਯਾਬੀ ਲੱਗੀ ਹੈ ਗੁਜਰਾਤ ਪੁਲਿਸ ਦੇ ਹੱਥ। ਭਾਰਤ ਦੇ ਵਿੱਚ ਰਹਿ ਕੇ, ਬਿਹਾਰ ਦਾ ਰਹਿਣ ਵਾਲਾ ਹੈ, ਜਲੰਧਰ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਸੀ। ਪਾਕਿਸਤਾਨ ਨੂੰ ਸਾਰੀ ਜਾਣਕਾਰੀ ਇਸ ਦੇ ਵੱਲੋਂ ਐਪ ਬਣਾ ਕੇ ਦਿੱਤੀ ਜਾਂਦੀ ਸੀ ਤੇ ਉੱਥੋਂ ਵੀ ਕਰੋੜਾਂ ਰੁਪਏ ਦੀ ਮੰਗ ਜਿਹੜੀ ਹੈ ਇਸ ਦੇ ਵੱਲੋਂ ਕੀਤੀ ਗਈ ਸੀ। ਤੇ ਹੁਣ ਜਲੰਧਰ ਦੇ ਵਿੱਚ ਹੀ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਇਸ ਦੇ ਵੱਲੋਂ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। 25 ਮਰਲੇ ਦਾ ਪਲਾਟ ਵੀ ਇਸ ਨੇ ਖਰੀਦ ਲਿਆ ਸੀ, ਪਰ ਫਿਲਹਾਲ ਦੀ ਘੜੀ ਇਹ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਧੀ ਰਾਤ ਨੂੰ ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ। ਜਲੰਧਰ ਪਹੁੰਚ ਕੇ ਜੋ ਹੈ ਇਸ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜਾ ਕਿ ਭਾਰਤ ਦਾ ਹੀ ਖਾ ਕੇ, ਪੰਜਾਬ ਦਾ ਖਾ ਕੇ, ਪੰਜਾਬ ਅਤੇ ਭਾਰਤੀਆਂ ਦੇ ਨਾਲ ਹੀ ਦਗਾ ਕਰ ਰਿਹਾ ਸੀ। ਭਾਰਤੀ ਚੈਨਲਾਂ ਦੇ ਉੱਤੇ ਜਿਹੜੀਆਂ ਖਬਰਾਂ ਚੱਲਦੀਆਂ ਸੀ, ਉਹ ਸਾਰੀਆਂ ਇਸ ਐਪ, ਇੱਕ ਜਿਹੜੀ ਐਪ ਇਸਨੇ ਬਣਾਈ ਸੀ, ਉਸ ਦੇ ਵਿੱਚ ਅਪਲੋਡ ਕਰ ਦਿੰਦਾ ਸੀ ਤੇ ਅੱਗੇ ISI ਨੂੰ ਭੇਜ ਦਿੰਦਾ ਸੀ। ਖੂਫੀਆ ਜਾਣਕਾਰੀਆਂ ਵੀ ਜਿਹੜੀਆਂ ਇਸ ਦੇ ਵੱਲੋਂ ISI ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਸਨ। ਬਦਲੇ ਦੇ ਵਿੱਚ ਇਸ ਨੇ ਕਰੋੜਾਂ ਰੁਪਏ ਜਿਹੜੇ ਆ ਪਾਕਿਸਤਾਨ ਤੋਂ ਮੰਗੇ ਸਨ ਤੇ ਇਹੀ ਕਾਰਨ ਹੈ, ਸੂਤਰਾਂ ਮੁਤਾਬਿਕ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਸ ਦੇ ਵੱਲੋਂ 25 ਮਰਲੇ ਦਾ ਪਲਾਟ ਖਰੀਦ ਕੇ 1.5 ਕਰੋੜ ਰੁਪਇਆ ਖਰਚ ਕੇ ਆਲੀਸ਼ਾਨ ਕੋਠੀ ਜਿਹੜੀ ਹੈ ਤਿਆਰ ਕਰਨ ਦੀਆਂ ਤਿਆਰੀਆਂ ਇਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ। ਬੈਂਕ ਖਾਤਿਆਂ ਦੇ ਵਿੱਚ ਵੀ ਇਸ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਕੀਤਾ ਗਿਆ। ਆਮ ਵਿਅਕਤੀ ਇੰਨਾ ਜ਼ਿਆਦਾ ਲੈਣ ਦੇਣ ਨਹੀਂ ਕਰ ਸਕਦਾ, ਇੰਨੇ ਪੈਸੇ ਇਸ ਦੇ ਕੋਲੋਂ ਕਿਸ ਤਰ੍ਹਾਂ ਆਏ? ਤਾਂ ਗੁਜਰਾਤ ਪੁਲਿਸ ਇਸ ਨੂੰ ਆਪਣੇ ਨਾਲ ਲੈ ਕੇ ਚਲੀ ਗਈ ਹੈ ਤੇ ਉੱਥੇ ਜਾ ਕੇ ਇਸ ਦੇ ਕੋਲੋਂ ਸਾਰੀ ਪੁੱਛ ਪੜਤਾਲ ਕੀਤੀ ਜਾਵੇਗੀ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਇਸ ਵੇਲੇ ਦੀ ਵੱਡੀ ਖਬਰ ਪਾਕਿਸਤਾਨੀ ਜਾਸੂਸ ਦੇ ਨਾਲ ਜੁੜੀ ਹੋਈ ਹੈ, ਜਿਹੜਾ ਕਿ ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਗੁਜਰਾਤ ਪੁਲਿਸ ਜਲੰਧਰ ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਇਸ ਕਰੋੜਪਤੀ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ISI ਨੂੰ ਇੱਕ ਖੁਫੀਆ ਜਾਣਕਾਰੀ ਜਿਹੜੀ ਹੈ ਭੇਜੀ ਜਾ ਰਹੀ ਸੀ ਇਸ ਸ਼ਖਸ ਦੇ ਵੱਲੋਂ ਤੇ ਗੁਜਰਾਤ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਲੰਧਰ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। 25 ਮਰਲੇ ਦੇ ਮਕਾਨ ਦੇ ਵਿੱਚ ਇਹ ਜਿਹੜਾ ਹੈ ਕਰੋੜਾਂ ਦੀ ਕੋਠੀ ਬਣਾ ਰਿਹਾ ਸੀ। 40 ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਸ ਹੁਣ ਤੱਕ ਇਹਦੇ ਬੈਂਕ ਖਾਤਿਆਂ ਦੇ ਵਿੱਚੋਂ ਹੋ ਚੁੱਕੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਜੰਗਬੰਦੀ ਦਾ ਐਲਾਨ ਹੋਇਆ ਹੈ, ਅਜਿਹੇ ਦੇ ਵਿੱਚ ਬੀਤੇ ਕੱਲ 3 ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਹੈ, ਤਾਂ ਦੂਜੇ ਪਾਸੇ ਜਲੰਧਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਜਰਾਤ ਪੁਲਿਸ ਨੇ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਸ ਦੇ ਕੋਲੋਂ 14 ਮੋਬਾਈਲ ਫੋਨ ਅਤੇ 3 ਸਿਮ ਕਾਰਡ ਵੀ ਜ਼ਬਤ ਕੀਤੇ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਜਾਸੂਸ ਦੇ ਵੱਲੋਂ ਖੁਦ ਇੱਕ ਇਸ ਤਰ੍ਹਾਂ ਦੀ ਐਪਲੀਕੇਸ਼ਨ ਤਿਆਰ ਕੀਤੀ ਗਈ ਸੀ ਤੇ ਉਸ ਐਪਲੀਕੇਸ਼ਨ ਦੇ ਰਾਹੀਂ ਜੋ ਹੈ, ਉਸ ਐਪ ਦੇ ਰਾਹੀਂ ਪਾਕਿਸਤਾਨ ਦੇ ਵਿੱਚ ਜਿਹੜੇ ਆ ਬੈਨ ਭਾਰਤੀ ਨਿਊਜ਼ ਚੈਨਲਾਂ ਦੇ ਉੱਤੇ ਚੱਲੀਆਂ ਹੋਈਆਂ ਖਬਰਾਂ ਅਤੇ ਜਾਣਕਾਰੀ ISI ਨੂੰ ਭੇਜੀ ਜਾਂਦੀ ਸੀ। ਤਾਂ ਰਾਤ ਦੇ 1 ਵਜੇ ਦੇ ਕਰੀਬ ਜੋ ਹੈ Gujarat Police Jalandhar ਪਹੁੰਚਦੀ ਹੈ ਤੇ ਭਾਗਰਵ ਕੈਂਪ ਪੁਲਿਸ ਦੇ ਨਾਲ ਮਿਲ ਕੇ ਅਵਤਾਰ ਨਗਰ ਦੇ ਵਿੱਚ ਛਾਪੇਮਾਰੀ ਕਰਕੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗੁਜਰਾਤ ਪੁਲਿਸ ਆਪਣੇ ਨਾਲ ਇਸ ਨੂੰ ਲੈ ਕੇ ਚਲੀ ਗਈ ਹੈ। ਤਾਂ 25 ਮਰਲੇ ਦੇ ਪਲਾਟ ਦੇ ਵਿੱਚ ਕਰੋੜਾਂ ਦੀ ਕੋਠੀ ਜਿਹੜਾ ਹੈ ਇਹ ਬਣਾ ਰਿਹਾ ਸੀ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ ਚੁੱਕਿਆ ਹੈ। ਤਾਂ ਪਾਕਿਸਤਾਨ ਦੇ ਵਿੱਚ ਜਿਹੜੇ ਭਾਰਤੀ ਚੈਨਲ ਬੈਨ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ, ਜੇ ਖੂਫੀਆ ਜਾਣਕਾਰੀ ਇਸ ਦੇ ਵੱਲੋਂ ਜਿਹੜੀ ਇਸ ਨੇ ਐਪ ਬਣਾਈ ਸੀ ਉਸ ਦੇ ਰਾਹੀਂ ISI ਨੂੰ ਭੇਜੀ ਜਾਂਦੀ ਸੀ। ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਇਸ ਦੀ ਭਾਲ ਕਰਦੀ ਕਰਦੀ ਗੁਜਰਾਤ ਪੁਲਿਸ ਅੱਧੀ ਰਾਤ ਨੂੰ Jalandhar ਪਹੁੰਚ ਜਾਂਦੀ ਹੈ ਤੇ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ Jalandhar ਦੇ ਗਾਂਧੀ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਿਹਾ ਸੀ ਤੇ ਬੇਸਿਕ ਰੂਪ ਦੇ ਵਿੱਚ ਇਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪਾਕਿਸਤਾਨ ਦੇ ਵੱਲੋਂ ਵੀ ਤਣਾਅ ਦੇ ਵਿਚਕਾਰ ਜਿਹੜੇ ਆ ਭਾਰਤੀ ਨਿਊਜ਼ ਚੈਨਲ ਕਈ ਬੈਨ ਕਰ ਦਿੱਤੇ ਗਏ ਸਨ, ਪਰ ਮੁਹੰਮਦ ਮੁਰਤਜ਼ਾ ਅਲੀ ਸਾਰੇ ਇੰਡੀਅਨ ਨਿਊਜ਼ ਚੈਨਲਸ ਦੇ ਉੱਤੇ ਕਿਹੜੀਆਂ-ਕਿਹੜੀਆਂ ਖਬਰਾਂ ਚੱਲੀਆਂ ਹੋਈਆਂ ਸਨ, ਇਹ ਖਬਰਾਂ ਨੂੰ ਇਹ ਸਾਰਾ ਸੁਣਦਾ ਹੁੰਦਾ ਸੀ ਤੇ ਸਾਰੀ ਜਾਣਕਾਰੀ ISI ਨੂੰ ਮੁਹੱਈਆ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸ ਦੇ ਜ਼ਰੀਏ ਹੀ ISI ਜਿਹੜੀ ਹੈ ਭਾਰਤ ਦੇ ਅੰਦਰ ਚੱਲ ਰਹੇ ਹਾਲਾਤਾਂ ਦੇ ਉੱਤੇ ਨਜ਼ਰ ਰੱਖ ਰਹੀ ਸੀ। ਇਹ ਸਾਰਾ ਕੰਮ ਵੀ ਇਹ ਜਿਹੜਾ ਪਾਕਿਸਤਾਨੀ ਜਸੂਸ ਸੀ, ਇਸ ਨੇ ਇੱਕ ਐਪ ਬਣਾਈ ਸੀ।